ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਲਾਈਟ ਬੰਦ ਆ ਤਾਂ ਕਰਕੇ ਅਜੀਬ ਜਿਹਾ ਲੱਗਦਾ ਨਾ। ਤੇ Manpreet Brar vlogs ਤੇ ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਅੱਜ ਕਰਨ ਲੱਗੇ 7 ਵਜੇ। ਉੱਠ ਤਾਂ ਆਪਾਂ ਜਾਂਦੇ ਹੁੰਦੇ ਆ 6:30 ਵਜੇ, ਮੈਨੂੰ ਲੱਗਦਾ 6:15, 6:30 ਵਜੇ। ਬਸ ਫੋਨ ਨੂੰ ਸਕਰੋਲ ਕਰ ਲੈਂਦੇ, ਬਾਹਰ ਠੰਡ ਹੁੰਦੀ ਆ। ਤੇ ਆ ਬੈਠਾ ਜਪਜੋਤ ਸਿੰਘ ਬਰਾੜ। ਜਪਜੋਤ ਪੁੱਤ, good morning. Okay, good morning. ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਟਾਈਮ ਹੋ ਗਿਆ 12 ਵੱਜਣ ਚ ਰਹਿ ਗਏ 15 ਮਿੰਟ, ਮਤਲਬ ਸਮਝ ਲਓ ਤੁਸੀਂ 11:45। ਤੇ ਮੇਰਾ ਰੋਟੀ ਦਾ ਟਾਈਮ ਤੁਸੀਂ ਅੱਜ ਚੈੱਕ ਕਰ ਲਓ ਕਿੰਨਾ। ਤੇ ਸੂਟ ਹੁਣ ਤੁਹਾਨੂੰ ਮੈਂ ਦੱਸਿਆ ਹੀ, ਉਦੋਂ ਮੈਂ ਬਾਹਰ ਕੱਢ ਹੀ ਲਏ ਸੀ, ਪ੍ਰੈਸ ਨਹੀਂ ਬਟ ਹੋਏ ਸੀ, ਇੱਕ ਇੱਕ ਕਰਕੇ ਪ੍ਰੈਸ ਕਰ ਲਈਦਾ। ਤੇ ਇਹਨਾਂ ਨੂੰ ਹੰਡਾਈਏ, ਜਿਵੇਂ ਮੈਂ ਕਹਿੰਦੀ ਨਹੀਂ ਬਿੰਦੀਆਂ ਬਹੁਤ ਪਈਆਂ ਉੱਤੇ, ਉਸੇ ਤਰ੍ਹਾਂ ਬਸ ਆਹ ਸੂਟਾਂ ਦਾ ਵੀ ਹੁਣ ਆਪਾਂ ਨਿਪਟਾਰਾ ਕਰ ਦੇਣਾ। ਸੂਟ ਵੀ ਆਪਾਂ ਪਾ ਪਾ ਹੰਡਾ ਦੇਣੇ ਆ। ਟਾਈਮ ਦੇਖ ਲਓ ਤੁਸੀਂ, 12 ਵੱਜ ਜਾਣੇ ਆ, 15 ਮਿੰਟ ਪਏ ਆ, ਪਕਾਉਂਗੀ ਵੀ ਤੇ ਗਰਮ ਵਗੈਰਾ ਵੀ ਕਰੂੰ ਸਬਜ਼ੀ। ਤੇ ਮੈਨੂੰ ਵੱਜ ਜਾਣੇ 12, 12 ਵਜੇ ਬ੍ਰੇਕਫਾਸਟ ਹੁੰਦਾ ਅੱਜ ਕੱਲ੍ਹ ਮੇਰਾ। ਤੇ ਮਾਈਕ ਵਗੈਰਾ ਲੈ ਕੇ ਆਉਣੀ ਚੱਕ ਕੇ, ਫਿਰ ਕਰਦੇ ਹਾਂ ਗੱਲਬਾਤ ਆਪਾਂ। ਤਵਾ ਰੱਖ ਜਾਂਦੇ ਉਹਨਾਂ ਚਿਰ ਗਰਮ ਗਰਮ ਹੋ ਜਾਊਗਾ। ਲਓ ਜੀ, ਆਲੂ ਦੀ ਸਬਜ਼ੀ ਪਈ ਹੋਈ ਹੈ ਸੁੱਕੀ, ਇਹ ਵੀ ਕਰ ਦੇਣੇ ਗਰਮ ਤੇ ਮੈਂ ਲੈ ਕੇ ਆਉਣੀ ਮਾਈਕ ਤੇ ਉਹ। ਤੇ ਲਓ ਜੀ, ਕਰਦੇ ਹੁਣ ਆਪਾਂ ਵਲੌਗ ਦੀ ਸਟਾਰਟਿੰਗ। ਤੇ ਵਲੌਗ ਦੀ ਸਟਾਰਟਿੰਗ ਵੈਸੇ ਮੈਂ ਮਾਰਨਿੰਗ ਕਰੀ ਸੀ, ਤੁਹਾਨੂੰ ਦੱਸਿਆ। ਹੁਣ ਮੈਂ ਤਵਾ ਧਰ। ਤੇ ਲਓ ਜੀ, ਆਹ ਸੂਟ ਮੈਂ ਫਿਰੋਜ਼ੀ ਕਲਰ ਵਾਲਾ ਜਿਹੜਾ, ਇਹਦਾ ਦੁਪੱਟਾ ਦਿਖਾ ਦਿੰਦੀ ਤੁਹਾਨੂੰ। ਇਹਦਾ ਦੁਪੱਟਾ ਮੈਨੂੰ ਬਾਹਲਾ ਸੋਹਣਾ ਲੱਗਦਾ। ਦੁਪੱਟਾ ਇਹਦਾ ਬਿਲਕੁਲ ਕਹਿ ਸਕਦੇ ਉਵੇਂ ਹੀ ਪਿਆ, ਜਮਾਂ ਹੀ ਉਵੇਂ ਪਿਆ, ਕਿਉਂਕਿ ਸੂਟ ਵੀ ਉਵੇਂ ਹੀ ਪਿਆ। ਕਹਿਣ ਦਾ ਮਤਲਬ ਬਸ ਉਹੀ ਮਨ ਜਿਹਾ ਜਿਵੇਂ ਅੱਕ ਨਹੀਂ ਜਾਂਦਾ, ਹੁਣ ਵਿਆਹਾਂ ਸ਼ਾਦੀਆਂ 'ਚ ਪਾਉਣ ਨੂੰ ਜੀ ਨਹੀਂ ਕਰਦਾ, ਕਹਿ ਸਕਦੇ ਆ ਨਾ। ਤੇ ਚਲੋ ਜੀ, ਹੁਣ ਆਪਾਂ ਨਾ ਰੋਟੀ ਪਕਾ ਕੇ ਖਾਂਦੇ ਆ ਤੇ then ਆਪਾਂ ਉਸ ਤੋਂ ਬਾਅਦ ਸਬਜ਼ੀ ਕੱਟ ਕੇ ਸਬਜ਼ੀ ਵੀ ਧਰਨੀ ਆ। ਹੱਥ ਉਹ ਲਾਹਤੀਆਂ ਮੁੰਦਰੀਆਂ ਵਗੈਰਾ ਤੇ ਮੈਂ ਸਾਰਾ ਕੁਝ। ਤੇ ਲਓ ਜੀ, ਹੁਣ ਆਪਾਂ ਪਕਾਉਂਦੇ ਰੋਟੀ। ਬਦੋ ਬਦੀ ਲੇਟ ਹੋ ਜਾਂਦੀ ਰੋਟੀ। ਵੈਸੇ 10:30 ਤੋਂ ਲੈ ਕੇ 11 ਦੇ ਵਿੱਚ ਵਿੱਚ ਮੈਂ ਖਾਣੀ ਹੁੰਦੀ ਹੈ ਰੋਟੀ, ਪਰ ਕੀ ਕੀਤਾ ਜਾਵੇ, ਕੋਈ ਨਾ ਕੋਈ ਕੰਮ ਇਹੋ ਜਿਹੇ ਵਿੱਚ ਅੜੀ ਬੈਠੀ ਹੁੰਦੀ ਕਿ ਫਿਰ ਐਂ ਆ, ਜੇ ਕੰਮ ਨੂੰ ਛੱਡਦੀ ਫਿਰ ਕੰਮ ਰਹਿ ਜਾਂਦਾ। ਤੇ ਤਾਂ ਹੀ ਮੈਂ ਡਰਦੀ ਮਾਰੀ ਕੀ ਕਰਦੀ ਹਾਂ, ਫਿਰ ਕੰਮ ਹੀ ਕਰਦੀ ਰਹਿੰਦੀ। ਫਿਰ ਮੈਨੂੰ ਇਹ ਹੁੰਦਾ ਮੈਂ ਜਦੋਂ ਪੂਰਾ ਹੋਊਗਾ ਤੇ ਫੇਰ ਹੀ ਖਾ ਲਾਂਗੇ। ਬਸ ਦੋ ਰੋਟੀਆਂ ਲਾਉਣੀਆਂ ਆਪਾਂ। ਸਭ ਬ੍ਰੇਕਫਾਸਟ ਮੈਂ ਹੀ ਰਹਿੰਦੀ ਆ, ਜਪ ਨੂੰ ਵੀ ਸਵੇਰੇ ਕਰਵਾ ਦਿੰਦੇ ਹੁੰਦੇ ਆ। ਤੇ ਬ੍ਰੇਕਫਾਸਟ ਕਰਕੇ ਫਿਰ ਸਬਜ਼ੀ ਕੱਟਦੇ ਆ ਆਲੂ ਗੋਭੀ ਦੀ, ਤੇ ਫਿਰ ਸਬਜ਼ੀ ਬਣਾਉਂਦੇ ਆਪਾਂ। ਵਲੌਗ ਦੀ ਸਟਾਰਟਿੰਗ ਹੁਣ ਤਾਂ ਬਸ ਸੁਬਾਹ ਇੱਕ ਵਾਰੀ ਤੁਹਾਨੂੰ ਵਿਖਾਇਆ ਸੀ ਨਾ, ਕੱਪੜੇ ਵਿਖਾਏ ਸੀ। ਇੱਕ ਮਿੰਟ, ਤੇ ਸੁਬਹ ਤੁਹਾਨੂੰ ਮੈਂ ਵਿਖਾਏ ਸੀ ਕੱਪੜੇ ਹਨਾ। ਸੁਬਹ ਪਤਾ ਕੀ ਸੀ ਮੇਰੇ ਕੋਲ, ਤੁਹਾਨੂੰ ਮੈਂ ਦੱਸਾਂ ਨਾ, ਕੱਪੜੇ ਤਾਂ ਬਹੁਤ ਹੈਗੇ ਆ, ਡਰੈਸਿਸ ਵੀ ਬਹੁਤ ਆ ਮੇਰੇ ਕੋਲ ਤੇ ਸਲਵਾਰ ਸੂਟ ਵੀ ਬਹੁਤ ਆ। ਤੇ ਪਰ ਨਾ ਮੇਰਾ ਜਿਹੜਾ ਕੱਪੜਾ ਮੈਂ ਤੁਹਾਨੂੰ ਦੱਸਿਆ ਮੈਂ ਸਵਾ ਲਾਂ ਨਵਾਂ, ਬਸ ਮੈਨੂੰ ਇਦਾਂ ਹੁੰਦਾ ਮੈਂ ਉਹੀ ਪਾਈ ਜਾਵਾਂ। ਹਾਂ, ਐਤਕੀ ਹੁਣ ਕਢਾਈ ਕਰਵਾਇਆ ਜਿਹੜਾ, ਮੇਰਾ ਜੀ ਕਰਦਾ ਬਸ ਉਹੀ ਪਾਈ ਜਾਵਾਂ। ਦੋ ਵਿਆਹਾਂ 'ਚ ਤਾਂ ਮੈਂ ਪਾ ਗਈ ਆ ਉਹ, ਤੇ ਹਜੇ ਵੀ ਮੇਰਾ ਜੀ ਕਰਦਾ ਪਿਆ ਜਿਹੜਾ ਹੁਣ ਵਿਆਹ ਜਾਣਾ ਨਾ, ਉੱਥੇ ਵੀ ਇਹੀ ਪਾ ਜਾ। ਤੇ ਉਹ ਮੈਨੂੰ ਹਸਬੈਂਡ ਕਹਿੰਦੇ ਇੰਨੀਆਂ ਡਰੈਸਾਂ ਪਈਆਂ, ਇੰਨੇ ਕੁ ਸੂਟ ਪਏ, ਤੇ ਉਹਨਾਂ ਚੋਂ ਪਾ ਲਾ। ਤੇ ਤਾਂ ਹੀ ਮੈਂ ਅੱਜ ਤੁਹਾਨੂੰ ਮੈਂ ਕਿਹਾ ਤੁਸੀਂ ਵੀ ਕਹਿਣਾ ਜੇ ਕਿਤੇ ਉਹ ਪਾ ਗਈ ਸੂਟ ਤੇ ਤੁਸੀਂ ਕਹਿਣਾ ਇਹਦੇ ਕੋਲ ਸੂਟ ਹੈ ਨੀ ਗੇ, ਤੇ ਕਿਤੇ ਉਹੀ ਸੂਟ ਪਾ ਜਾਂਦੀ ਆ। ਤਾਂ ਹੀ ਮੈਂ ਕਿਹਾ ਅੱਜ ਵਿਖਾਵਾਂ ਸੂਟ, ਹੁਣ ਤੁਹਾਨੂੰ ਵਿਖਾਈ ਅੱਜ। ਵੈਸੇ ਤਾਂ ਮੈਂ ਡਰੈਸ ਵੀ ਡਿਸਾਈਡ ਕਰੀ ਬੈਠੀ ਗ੍ਰੀਨ ਕਲਰ ਵਾਲੀ ਮੂੰਗੀਆ ਜੀ, ਤੇ ਬਾਕੀ ਉਹਨਾਂ ਨਾ ਪਰਪਲ ਜਿਹਾ ਸੂਟ ਆ ਜਿਹੜਾ, ਉਹ ਵੀ ਇੱਕ ਵਾਰੀ ਵੇਅਰ ਕੀਤਾ ਹੋਇਆ ਪਰਪਲ ਕਲਰ ਵਾਲਾ, ਉਹ ਵੇਅਰ ਕਰਕੇ ਦੇਖ ਲਾਂਗੇ ਜੇ ਉਹ ਟਾਈਟ ਵਗੈਰਾ ਨਾ ਹੋਇਆ ਮਾੜਾ ਮੋਟਾ। ਬਸ ਨਾ ਆਈਂ ਆ, ਸਰੀਰਾਂ ਦਾ ਕੋਈ ਪਤਾ ਨਹੀਂ ਲੱਗਦਾ, ਕਦੇ ਖੁੱਲੇ ਕਦੇ ਭੀੜੇ। ਹੁਣ ਥੋੜੇ ਜਿਹੇ ਨਾ ਜਿਹੜੇ ਪਿਛਲੇ ਸੂਟ ਆ, ਹੁਣ ਉਹ ਥੋੜੇ ਭੀੜੇ ਆਉਂਦੇ ਮੇਰੇ। ਹਾਏ ਰੱਬਾ, ਛਿੱਕਾਂ ਨੇ ਅੱਜ ਮੈਨੂੰ ਲੱਗਦਾ ਛਿੱਕਾਂ ਲੱਗਣਗੀਆਂ ਮੈਨੂੰ, ਛਿੱਕਾਂ ਸੁਬਾਹ ਦੀਆਂ ਆਈ ਜਾਂਦੀਆਂ, ਛਿੱਕਾਂ ਮੇਰਾ ਕਰਨਗੇ ਬੇੜਾ ਗਰਕ। ਮੈਂ ਰੋਟੀ ਲੈਣੀ ਆ, ਰੋਟੀ ਖਾ ਕੇ ਇੱਕ ਗੋਲੀ ਲੈਣੀ ਆ ਪਹਿਲਾਂ। ਛਿੱਕਾਂ ਨੇ ਬੁਰਾ ਹਾਲ ਕਰ ਰੱਖਿਆ ਮੇਰਾ ਤਾਂ। ਜੱਪ ਦਾ ਵੀ ਨਾ ਮੈਂ ਪਰੌਂਠਾ ਇੱਕ ਲਾਹ ਹੀ ਲਾਂ। ਊਂ ਵੈਸੇ ਸਵੇਰੇ ਖਵਾਈ ਸੀ, ਸਵੇਰੇ ਬਾਹਲੀ ਸਦਿਆਂ ਖਾਧੀ ਸੀ ਇਹਨੇ ਰੋਟੀ। ਨਿੱਕਾ ਜਿਹਾ ਲਾਹ ਲੈਣੀ, ਜੇ ਖਾਣਾ ਹੋਊਗਾ ਤਾਂ ਖਾ ਲਊਗਾ ਹਨਾ, ਨਹੀਂ ਫਿਰ ਛੋਟੀ ਜਿਹੀ ਲਾਹ ਲੈਣੀ ਬਸ। ਰੋਟੀ ਦਾ ਟਾਈਮ ਦੇਖ ਲਓ ਹੁਣ ਤੁਸੀਂ ਮੇਰਾ, ਬਸ ਇਹਨੂੰ ਰੋਜ਼ ਹੀ ਹੋ ਜਾਂਦੇ ਮੈਨੂੰ 11:30, 11:45, 11:15। ਹੁਣ ਤਾਂ ਰੋਜ਼ ਹੀ 11 ਤੋਂ 12 ਦੇ ਵਿੱਚ ਹੀ ਖਾਂਦੀ ਮੈਂ ਰੋਟੀ। ਸੁਬਾਹ ਬਸ ਪਿੰਨੀ ਲਈ ਹੁੰਦੀ ਹੈ ਚਾਹ ਦੇ ਨਾਲ ਹਨਾ। ਹੁਣ ਪਿੰਨੀ ਵੀ ਕਿੰਨਾ ਕੁ ਵਿਚਾਰੇ ਕਰੀ ਜਾਵੇ ਹਨਾ, ਕਿੰਨਾ ਕੁ ਭਰੇ, ਇੰਨੇ ਦਿਨ ਹੋ ਗਏ ਨਹੀਂ ਲੱਗੀਆਂ ਸੀ, ਹੁਣ ਲੱਗ ਛਿੱਕ। ਚਲੋ ਜੀ, ਰੋਟੀ ਪਾਣੀ ਲਿਆ ਮੈਂ ਖਾ, ਤੇ ਹੁਣ ਆਪਾਂ ਸ਼ਾਮ ਦੀ ਸਬਜ਼ੀ ਭਾਜੀ ਤਿਆਰੀ ਕਰ, 12 ਵੱਜ ਗਏ ਆ। ਤੇ ਹੁਣ ਆਪਾਂ ਕਰਦੇ ਸਬਜ਼ੀ ਭਾਜੀ ਦੀ ਤਿਆਰੀ। ਯਾਰ ਕਰਦ ਕਿੱਥੇ ਰੱਖੀ ਹੈਗੀ ਆ? ਸਭ ਤੋਂ ਪਹਿਲਾਂ ਨਾ ਮੇਰਾ ਇਰਾਦਾ ਇੱਧਰ ਪਹਿਲਾਂ ਲਸਣ ਛਿੱਲ ਲਈਏ, ਲਸਣ ਥੱਲੇ ਰਹਿ ਜਾਊਗਾ ਫਿਰ। ਹੁਣ ਮੇਰਾ ਇਰਾਦਾ ਸੀ ਮੈਂ ਕਹਿਣਾ ਉਹ ਫਿਰਦਾ ਜੱਪ। ਕੱਪੜੇ ਤਾਂ ਸਾਡੇ ਰੋਜ਼ ਦੀਆਂ ਦੋ ਤਾਰਾਂ ਹੁੰਦੀਆਂ ਨੇ, ਕਈ ਵਾਰ ਤਾਂ ਜੋੜ ਲਈਦੇ ਆ ਟਾਈਮ ਲੱਗੇ ਤਾਂ। ਬਈ ਸ਼ਾਮ ਨੂੰ ਤਾਂ ਤੁਹਾਨੂੰ ਕੱਲ ਤਾਂ ਮੈਨੂੰ ਲੱਗਦਾ ਵੀਡੀਓ ਦਾ ਮੈਥੋਂ ਐਂਡ ਵੀ ਨਹੀਂ ਹੋਇਆਗਾ। ਹੁਣ ਮੈਨੂੰ ਛਿੱਕਾਂ ਲੱਗੀਆਂ, ਸਹੀ ਦੱਸਾਂ ਤੁਹਾਨੂੰ, ਮੈਂ ਹੁਣ ਗੋਲੀ ਤਾਂ ਨਹੀਂ ਲਈ, ਮੈਂ ਕਿਹਾ ਨੀਂਦ ਆ ਜਾਊਗੀ ਗੋਲੀ ਲੈ ਕੇ। ਛਿੱਕਾਂ ਵਾਲੀ ਗੋਲੀਆਂ ਹੁੰਦੀਆਂ ਨਾ, ਨੀਂਦ ਆਉਂਦੀਆਂ ਨੇ ਜੇ ਲੈ ਲਈਏ। ਤੇ ਹੁਣ ਮੈਨੂੰ ਲੱਗੇ ਮੈਂ ਛਿੱਕਾਂ ਪੂਰੀ ਚੰਗੀ ਤਰ੍ਹਾਂ। ਤੇ ਹੁਣ ਮੇਰਾ ਇਰਾਦਾ ਸੀਗਾ ਪਹਿਲਾਂ ਛਿੱਕਾਂ ਦੀ ਗੋਲੀ ਲੈਣ ਦਾ। ਪਹਿਲਾਂ ਮੈਂ ਕਹਿਣਾ ਜੇ ਗੋਲੀ ਲੈ ਲਈ ਨੀਂਦ ਆ ਜਾਊਗੀ ਮੈਂ ਨਾ, ਤੇ ਤੂੰ ਪਹਿਲਾਂ ਐਂ ਕਰ, ਸਬਜ਼ੀ ਕੱਟ ਕੇ ਤੇ ਸਬਜ਼ੀ ਧਰ ਦੇ, ਤੇ ਫੇਰ ਗੋਲੀ ਲੈ ਕੇ ਚਾਹ ਪੀ ਕੇ ਤੇ ਭਾਵੇਂ ਘੰਟਾ ਪੈ ਜਾਂਗੇ। ਸੌਣਾ ਤਾਂ ਹੈ ਨਹੀਂ ਮੈਂ, ਨੀਂਦ ਤਾਂ ਨਹੀਂ ਮੈਨੂੰ ਆਉਂਦੀ, ਊਂ ਚੱਲ ਪੈ ਜਾਂਗੇ ਨਾ, ਇੰਨੇ ਨਾਲ ਨਾ ਜਿਹੜਾ ਅਸਰ ਹੋ ਜਾਂਦਾ ਗੋਲੀ ਦਾ, ਪੈਣਾ ਚਾਹੀਦਾ। ਕੋਈ ਵੀ ਦਵਾਈ ਹੈ, ਜਦੋਂ ਆਪਾਂ ਦਵਾਈ ਲੈ ਕੇ ਪੈਂਦੇ ਆ ਨਾ, ਅਸਰ ਫੇਰ ਹੀ ਉਹ ਕਰਦੀ ਹੈ। ਜੇ ਆਪਾਂ ਗੋਲੀ ਲੈ ਕੇ ਤੁਰੇ ਫਿਰਾਂਗੇ ਤੇ ਉਹ ਅਸਰ ਨਹੀਂ ਕਰਦੀ ਗੀ। ਫਿਰ ਆਪਾਂ ਕਹਿੰਦੇ ਨੇ ਆਰਾਮ ਨਹੀਂ ਆਇਆ ਦਵਾਈ ਨਾਲ, ਹਨਾ।
ਹੇ ਰੱਬਾ। ਤੇ ਆ ਚੁੰਨੀ ਬਈ, ਨਹੀਂ, ਬਹੁਤ ਔਖੀਆਂ ਨੇ ਚੁੰਨੀਆਂ ਸੰਭਾਲਣੀਆਂ। ਚੁੰਨੀਆਂ ਤੋਂ ਬਹੁਤ ਔਖਾ ਕੰਮ ਆ। ਠੀਕ ਆ, ਮੰਨਦੇ, ਇਹ ਤਾਂ ਘੜੀ ਦੀ ਘੜੀ ਲੈਣ ਵਾਲੀਆਂ ਚੁੰਨੀਆਂ ਹੁੰਦੀਆਂ ਨੇ। ਐਂ ਡੇਲੀ ਵੇਅਰ ਦੇ ਵਿੱਚ ਤਾਂ ਮੈਨੂੰ ਲੱਗਦਾ ਜਮਾਂ ਹੀ ਨਹੀਂ ਲੈ ਸਕਦੀ ਮੈਂ ਤਾਂ। ਮੈਂ ਤਾਂ ਤੁਸੀਂ ਦੇਖਿਆ ਹੀ ਹੋਊਗਾ, ਮੈਂ ਭਾਰਾ ਸੂਟ ਪਾ ਕੇ ਵੀ ਨਹੀਂ ਰਾਜੀ ਘਰੇ। ਕੱਪੜੇ ਹੁਣ ਬਹੁਤ ਆ, ਪਰ ਕੀ ਕੀਤਾ ਜਾਵੇ, ਨਹੀਂ ਪਾਏ ਨਹੀਂ ਜਾਂਦੇ ਗੇ। ਮੈਂ ਕਿਹਾ ਚਲੋ ਨਾਲ ਨਾਲ ਗੱਲਾਂ ਬਾਤਾਂ ਹੋ ਜਾਣਗੀਆਂ, ਨਾਲੇ ਆਪਾਂ ਸਬਜ਼ੀ ਕੱਟ ਵੱਢ ਹੋ ਜੂਗੀ। ਤੇ ਜੱਪ ਨੂੰ ਵੀ, ਜੱਪ ਵੀ ਇਹ ਪੁੱਤ ਮੈਂ ਵੈਸੇ ਪਾਏ ਹੁਣ ਇਹਦੇ ਨਾਲ ਦੇ ਕਿੰਨੇ ਸੂਟ ਆ ਪੁੱਤ। ਫਿਰ ਮੇਰੀ ਗੱਲ ਸੁਣ, ਹੁਣ ਕੱਪੜੇ ਕਿਉਂ ਪਾਏ ਦਾ ਮਤਲਬ ਕਿ ਫਿਰ ਕਿੰਨਾ ਕੁ ਚਿਰ ਸਾਂਭੀ ਜਾਊਂਗੀ ਪੁੱਤ, ਤਾਂ ਪਾ ਲੈਂਦੀ ਆ ਘਰੇ। ਜਾਂਦੀ ਤਾਂ ਮੈਂ ਕਿਤੇ ਨਹੀਂ। ਇਹ ਕੱਪੜੇ ਤੈਨੂੰ ਘਰੇ ਲਾ ਲਏ ਆਪਾਂ ਹੁਣ, ਵਾਧੂ ਨਵੇਂ ਨਵੇਂ ਸੂਟ ਸਾਰੇ ਘਰੇ ਲਾ ਲਏ।
ਮੈਨੂੰ ਮੇਰੇ ਆ ਮੇਰੇ ਮੇਰੇ ਆਏ ਮੇਰੇ।
ਕੀ ਮੇਰੇ?
ਆ ਮੇਰੇ ਡੱਬੇ।
ਤੇਰੇ ਕੱਪੜੇ? ਤੇਰੇ ਕੱਪੜੇ ਵੀ ਤਾਂ ਸਾਰੇ ਘਰੇ ਲਾ ਲਏ ਆਪਾਂ ਨਵੇਂ।
ਆ ਮੇਰੇ ਕੱਪੜੇ।
ਪਾਪਾ ਸੱਚ ਅੱਜ ਅਸੀਂ ਲੈ ਕੇ ਆਉਣੇ ਸੀ, ਪਹਿਲਾਂ ਜਾਣਾ ਪੈਣਾ ਸੀ ਸਾਨੂੰ, ਵੈਸੇ ਗਲਤੀ ਸਾਡੇ ਤੋਂ ਹੋ ਗਈ। ਇੱਕ ਤਾਂ ਮੰਨ ਕੇ ਚਲੋ ਚੁੰਨੀ ਤਾਂ ਚਲ ਫੜ ਹੀ ਲਿਆਉਣਗੇ। ਇੱਕ ਚੀਜ਼ ਮੈਂ ਕੀ ਕਹੀ ਸੀ, ਮੈਨੂੰ ਆਪ ਨੂੰ ਲਿਆਉਣੀ ਪੈਣੀ ਜਾ ਕੇ।
ਚੁੰਨੀ।
ਨਾ ਸਾਨੂੰ ਦੋ ਤਿੰਨ ਜਾਂ ਇੱਕ ਗੇੜਾ ਲੱਗੂ, ਪਰ ਅਸੀਂ ਸੋਚਦੇ ਹਾਂ ਨਾ ਹੀ ਲੱਗੇ ਸਾਡਾ ਗੇੜਾ, ਕਿਤੇ ਸਾਡਾ ਡੰਗ ਐਂ ਸਰ ਜੇ। ਜਾਣਾ ਆਉਣਾ ਬੜਾ ਔਖਾ ਕੰਮ ਲੱਗਦਾ ਬਈ, ਜਾਣਾ ਆਉਣਾ ਕਿਤੇ ਐਕਟਿਵਾ ਦੇ ਉੱਤੇ ਨਾ, ਫਿਰ ਜੱਪ ਹੁੰਦਾ ਨਾ, ਜੱਪ ਦੇ ਨਾਲ ਫਿਰ ਕੰਮ ਬੜਾ ਔਖਾ ਲੱਗਦਾ ਸਾਨੂੰ, ਕਿਉਂਕਿ ਇੱਕ ਤਾਂ ਸਮਾਨ ਹੋ ਜਾਂਦਾ, ਇੱਕ ਫਿਰ ਜੱਪ ਦਾ ਵੀ ਘੱਟੋ ਘੱਟ ਇਹਦਾ ਆਪਦਾ ਸਮਾਨ, ਇਹ ਜਦ ਜਾਂਦਾ ਫਿਰ ਇਹ ਵੀ 400-500 ਦਾ ਇਹ ਸਮਾਨ ਲੈ ਆਉਂਦਾ। ਅੱਜ ਇਹਨਾਂ ਦੀ ਇੱਕ ਡਰੈਸ ਮੇਰੀ ਸੀਗੀ ਡਰਾਈ ਕਲੀਨ ਕਰਨ ਵਾਲੀ, ਉਹ ਭੇਜਤੀ। ਛਿੱਕਾਂ ਬਾਹਲੀਆਂ ਲੱਗੇ ਪਏ, ਮੈਂ ਕਿਹਾ ਗੋਲੀ ਲੈ ਹੀ ਲਾਂ, ਫੇਰ ਹੀ ਸਬਜ਼ੀ ਤਾਂ ਧਰੀ ਜਾਣੀ ਆ। ਇਹਨਾਂ ਓਨਾ ਚਿਰ ਸਾਹ ਜਿਹਾ ਬੰਦ ਹੀ ਹੋਈ ਜਾਊਗਾ। ਮੈਨੂੰ ਨਾ ਧੂੰਆਂ ਵੀ ਚੜ੍ਹ ਜਾਂਦਾ, ਐਵੇਂ ਕਵਾਂ, ਮੈਨੂੰ ਲੱਗਦਾ ਪੜੇਥਣ ਵੀ ਚੜ੍ਹ ਜਾਂਦਾ। ਧੂੜਾ, ਆਹ ਧੂੜਾ ਹੁੰਦਾ, ਇਹਨੂੰ ਪੜੇਥਣ ਵੀ ਕਹਿੰਦੇ ਤੇ ਧੂੜਾ ਸਾਡੇ ਉੱਧਰ ਕਹਿੰਦੇ, ਇੱਧਰ ਪੜੇਥਣ ਕਹਿੰਦੇ ਆ। ਆਪਾਂ ਸਾਰੀ ਭਾਸ਼ਾ ਹੀ ਜਾਣਦੇ ਆ। ਮਾਝੇ ਮਾਲਵੇ ਦੀ। ਤੇ ਸਾਨੂੰ ਦੱਸੀ ਜਾਂਦੀ ਸੀ ਕੱਲ, ਇਹਨੇ ਵੀਡੀਓ the and ਵੀ ਨਹੀਂ ਕਰਨ ਦਿੱਤਾ ਜੱਪ ਨੇ। ਸਭ ਤੋਂ ਪਹਿਲੀ ਗੱਲ ਤਾਂ ਸ਼ਾਮ ਨੂੰ ਮੇਰੇ ਕੋਲ ਟਾਈਮ ਹੁੰਦਾ ਵਾਕ ਦਾ ਨਾ, ਮੈਂ ਸੋਚਿਆ ਚੱਲ ਵਾਕ ਕਰ ਲੈਂਦੀ ਹੈ ਸ਼ਾਮ ਨੂੰ। ਮੈਂ ਕਿਹਾ ਵਾਕ ਦਾ ਟਾਈਮ ਹੁੰਦਾ ਤੇ ਸ਼ਾਮ ਨੂੰ ਇਹ ਕੀ ਕਰੂਗਾ, ਜਾਂ ਤਾਂ ਕਹੂਗਾ ਮੈਨੂੰ ਨਾਲ ਦਵਾ, ਜੇ ਮੈਂ ਨਾਲ ਲੱਗਦੀ ਆ ਕਦੇ ਭਜਾਉਣ ਲੱਗ ਜੂ, ਕਦੇ ਫਿਰ ਚੀਕਾਂ ਮਾਰਨ ਲੱਗ ਜੂ, ਬੁਰੇ ਹਾਲ ਕਰ ਦਿੰਦਾ। ਮੇਰੀ ਵਾਕ ਮੈਨੂੰ ਸ਼ਾਮ ਨੂੰ ਕਰਨ ਹੀ ਨਹੀਂ ਦਿੰਦਾ। ਸ਼ਾਮ ਨੂੰ ਹੁਣ ਮੇਰੀ ਵਾਕ ਹੋਈ ਨਹੀਂ ਤੇ ਅੱਜ ਮੈਂ ਚੱਲ ਜਿਗਰਾ ਜਿਹਾ ਕੱਢ ਕੇ ਮੈਂ ਕਿਹਾ ਅੱਜ ਸਵੇਰੇ, ਮੈਂ ਕਿਹਾ ਚੱਲ ਵਾਕ ਕਰਦੇ, ਅੱਜ ਸਵੇਰੇ ਵੀ ਨਹੀਂ ਕਰਨ ਦਿੱਤੀ, ਮੈਨੂੰ ਕਰਨ ਹੀ ਨਹੀਂ ਦਿੰਦਾ, ਮੈਂ ਕੀ ਕਰਾਂ।
ਖੇਡਣ ਵਾਲੀ ਹੈ, ਉੱਥੇ ਖੇਡੋ।
ਮੇਰੇ ਕੋਲ weight lose journey starting point, ਹੌਲੀ ਬੋਲੋ। Weight lose ਦੀ ਜਰਨੀ ਸਟਾਰਟਿੰਗ ਪੁਆਇੰਟ ਵਾਕ ਹੁੰਦੀ ਹੈ। ਜੇ ਆਪਾਂ ਵਾਕ ਤੋਂ ਕੰਮ ਸਟਾਰਟ ਕਰਾਂਗੇ ਨਾ, ਤੇ ਵਾਕ ਤੋਂ ਕੰਮ ਕੀ ਸਟਾਰਟ ਕਰਾਂ, ਵਾਕ ਕਰਨ ਹੀ ਨਹੀਂ ਦਿੰਦਾ ਮੈਨੂੰ, ਬਿਲਕੁਲ ਵੀ ਨਹੀਂ ਕਰਨ ਦਿੰਦਾ। ਜਦ ਸਵੇਰੇ ਕਰਦੀ ਹਾਂ ਤਾਂ ਅੱਜ ਮੈਂ ਪਹਿਲੀ ਵਾਰ ਟਰਾਈ ਕੀਤੀ, ਮੈਂ ਕਿਹਾ ਚੱਲ ਸਵੇਰੇ ਹੀ ਕਰ ਲੈਂਦੇ ਹਾਂ, ਤੇ ਪਰ ਨਹੀਂ ਕਰਨ ਨਹੀਂ ਦਿੱਤੀ, ਨਾਲ ਤੁਰ ਪੈਂਦਾ ਠੰਡ 'ਚ ਬਾਹਰ। ਸ਼ਾਮ ਨੂੰ ਉਦੋਂ ਇਹ ਭੜਥੂ ਪਾ ਦਿੰਦੇ ਸ਼ਾਮੀ। ਸ਼ਾਮ ਨੂੰ ਸਗੋਂ ਹੁਣ ਮੇਰੇ ਕੋਲ ਟਾਈਮ ਹੁੰਦਾ, ਅੱਗੇ ਤਾਂ ਇਹ ਨਾ ਬੱਚਿਆਂ ਦਾ ਟਾਈਮ ਹੀ 4 ਤੋਂ 6 ਹੁੰਦਾ, ਹੁਣ ਐਗਜ਼ਾਮ ਚੱਲਣ ਕਰਕੇ ਬੱਚੇ ਆਉਂਦੇ 3 ਤੋਂ 5, ਤੇ ਉਦੋਂ ਬਾਅਦ ਮੇਰੇ ਕੋਲ ਘੰਟਾ ਹੁੰਦਾ, ਕਹਿਣ ਦਾ ਮਤਲਬ। ਤੇ ਪਰ ਕੀ ਕੀਤਾ ਜਾਵੇ ਨਾ। ਨਾ ਪੁੱਤ, ਖਰਾਬ ਨਾ ਕਰਦੀਂ ਕੁਛ। ਆ ਕੌਣ ਕੌਣ ਗੰਢਲ ਜੇ ਪਾਉਂਦਾ ਹੁੰਦਾ? ਮੈਨੂੰ ਤਾਂ ਟੇਸਟੀ ਲੱਗਦੇ ਆ। ਕੂਲੇ ਕੂਲੇ ਪਾ ਲੈਣੇ ਚਾਹੀਦੇ ਆ, ਜਿਹੜੇ ਕੱਚੇ ਕੱਚੇ ਹੁੰਦੇ ਆ। ਛਿੱਕਾਂ ਦੀ ਗੋਲੀ ਲੈਣੀ ਆ, ਖੰਘ ਵੀ ਕਰੀ ਜਾਂਦਾ ਹੈਗਾ। ਪੁੱਤ, ਸਟੈਂਡ ਨਾ ਹਿਲਾ ਦੀਂ। ਜਪਜੋਤ ਸਿੰਘ ਬਰਾੜ, ਜਪਜੋਤ ਵੀ ਅੱਜ ਪੁਰਾਣੇ ਜਿਵੇਂ ਆਪਦੀ ਵੀਡੀਓ ਸ਼ਾਰਟ ਪਾਉਂਦਾ ਹੁੰਦਾ ਸੀ, ਅੱਜ ਇਹਨੇ ਸ਼ਾਰਟ ਬਣਾ ਕੇ ਪਾਇਆ ਆਪਦਾ। ਜਪ, ਪਾਇਆ ਨਾ ਅੱਜ ਆਪਦਾ ਸ਼ਾਰਟ? ਇਹ ਪਹਿਲਾਂ ਜਿਵੇਂ ਪਾਉਂਦਾ ਹੁੰਦਾ ਸੀ ਨਾ ਛੋਟੇ ਹੁੰਦੇ, ਅੱਜ ਇਹਨੇ ਪਤਾ ਨਹੀਂ ਇਹਦਾ ਮਨ ਕਿਵੇਂ ਬਣ ਗਿਆ। ਮੈਂ ਕਿਹਾ, ਪੁੱਤ, ਮੈਂ ਤੇਰਾ ਸ਼ਾਰਟ ਪਾਉਣਾ ਨਾ, ਕਹਿੰਦਾ, ਮੰਮਾ ਪਾ ਲਾ। ਫਿਰ ਇਹਨੇ ਬਣਵਾ ਲਿਆ ਤੇ ਪਾਇਆ ਹੋਇਆ ਆਪਾਂ ਦੇਖਿਓ ਜੇ ਤੁਸੀਂ ਸ਼ਾਰਟ ਦੇ ਵਿੱਚ ਜਾ ਕੇ ਨਾ, ਸ਼ਾਰਟਸ ਵਿੱਚ ਜਾ ਕੇ ਆਪਣੇ। ਹੈਂ? ਬਸ ਹੁਣ ਪਾਇਆ ਕਰੇਂਗਾ ਪੁੱਤ ਆਪਦੀ ਵੀਡੀਓ ਤੂੰ ਚੈਨਲ ਤੇ ਆਪਦੇ ਤੇ? ਪਾਇਆ ਕਰੂਗਾ ਅਗਲਾ ਬਈ। ਚੱਲ ਪਾ ਲਿਆ ਕਰੂਗਾ, ਤੇਰੀਆਂ ਸ਼ਾਰਟਸ ਪਾ ਦਿਆ ਕਰਾਂਗੇ, ਐਂ ਤਾਂ ਕੀ ਹੁੰਦਾ। ਹੈਂ? ਹੁਣ ਇਹਨੂੰ ਚਾਅ ਆਉਂਦਾ ਆਪਦਾ ਦੁਬਾਰਾ, ਅੱਗੇ ਵੀਡੀਓ ਬਣਾਉਂਦਾ ਸੀ ਆਪਦੇ ਚੈਨਲ ਦਾ, ਐਵੇਂ ਮੈਂ ਨਾਂ ਬਦਲਤਾ। ਹੈਂ? ਵੀਡੀਓ ਪਾਉਣੀ ਆ? ਕੋਈ ਨਹੀਂ, ਫਿਰ ਬਣਾ ਕੇ ਪਾਵਾਂਗੇ ਆਪਾਂ। ਹਜੇ ਕਿਹੜਾ ਕੋਈ ਕੰਟੈਂਟ ਤਾਂ ਲੱਭ ਆਪਦਾ ਤੂੰ। ਕੋਈ ਕੰਟੈਂਟ ਤਾਂ ਲੱਭ, ਕਾਹਦੇ ਤੇ ਬਣਾਏਗਾ? ਕੋਈ ਵੀਡੀਓ ਦਾ ਕੰਟੈਂਟ ਭਾਲ ਆਪਦਾ ਤੂੰ। ਹੋਰ ਕੋਈ ਤੂੰ ਆਪਦਾ ਵੀਡੀਓ ਦਾ ਕੰਟੈਂਟ ਤਾਂ ਭਾਲ, ਕੀ ਕਰੇਗਾ ਤੂੰ? ਵੀਡੀਓ ਬਣਾਉਂਗੀ ਤੇਰੀ ਮੈਂ। ਹੈਂ? ਬਸ ਆ ਸਬਜ਼ੀ ਕੱਟ ਲਈਏ, ਫਿਰ ਤੇਰੀ ਵੀਡੀਓ ਬਣਾ। ਆਲੂ ਆ ਪੁੱਤ, ਆਲੂ ਕੋਈ ਨਾ ਖਾਂਦੇ ਹੁੰਦੇ ਕੱਚਾ। ਤੇ ਲਓ ਜੀ, ਮੰਮੀ ਦਾ ਆ ਗਿਆ ਸੀ ਫੋਨ ਤੇ ਮੈਂ ਕਰੀ ਗੱਲ। ਮੇਰੀ ਅੱਖਾਂ ਤੋਂ ਪਤਾ ਲੱਗਦਾ ਹੋਊਗਾ ਛਿੱਕਾਂ ਲੱਗੀਆਂ ਦਾ ਨਾ, ਮੇਰੀ ਅੱਖਾਂ ਤੋਂ ਪਤਾ ਲੱਗਣ ਲੱਗ ਜਾਂਦਾ। ਮੇਰੇ ਤਾਂ ਛਿੱਕਾਂ ਨੇ ਅੱਜ ਮੈਨੂੰ ਨਾ ਮਾਰ ਦਿੱਤਾ, ਨੱਕ ਵੀ ਕਿੰਨਾ ਲਾਲ ਹੋ ਗਿਆ। ਜੇ ਛਿੱਕਾਂ ਲੱਗੀਆਂ ਨਾ, ਮੇਰਾ ਬੁਰਾ ਹਾਲ ਹੀ ਹੋ ਜਾਂਦਾ ਇੰਨਾ। ਤੇ ਲਓ ਜੀ, ਹੁਣ ਨਾ ਮੇਰਾ ਛਿੱਕਾਂ ਨਾਲ ਹੋ ਗਿਆ ਬੁਰਾ ਹਾਲ, ਤੁਹਾਨੂੰ ਦੱਸਾਂ, ਅੱਖਾਂ ਤੋਂ ਵੇਖੋ। ਅੱਖਾਂ 'ਚ ਮੈਂ ਪਾਉਂਗੀ ਦਵਾਈ, ਵੈਸੇ ਮੈਂ ਗੋਲੀ ਲੈ ਲਈ ਆ। ਤੇ ਹੁਣ ਪੀਂਦੀ ਪਈ ਸੀ ਚਾਹ, ਮੰਮੀ ਨੇ ਬਣਾ ਲਈ ਸੀ ਚਾਹ, ਤੇ ਹੁਣ ਆਪਾਂ ਪੀਵਾਂਗੇ ਚਾਹ। ਫਿਰ ਹੁਣ ਚਾਹ ਪੀ ਕੇ ਨਾ ਮੈਨੂੰ, ਤੇ ਤੁਹਾਨੂੰ ਮੈਂ ਦੱਸਿਆ ਬਿੰਦਕਾਂ ਦਾ ਸਟਾਕ ਵੀ ਕਾਫੀ ਜ਼ਿਆਦਾ ਪਿਆ, ਇਸ ਕਰਕੇ ਮੈਨੂੰ ਵੇਅਰ ਲਾਣੀ ਪੈਂਦੀ ਹੈਗੀ। ਚੁੰਨੀ ਜੀ ਜਾਂ ਬਸ ਮੈਂ ਤਾਂ ਇੰਨਾ ਕੁ ਚਿਰ ਬਸ ਲੈ ਲਿਆ, ਹੁਣ ਜੋੜ ਕੇ ਰੱਖ ਦਾਂਗੇ ਬਾਅਦ ਚੋਂ। ਤੇ ਹੁਣ ਮੈਂ ਪਹਿਲਾਂ ਪੀਣੀ ਹੈ ਚਾਹ।
ਜੱਪ ਆ ਫਿਰਦਾ, ਵੱਖਰਾ ਕੰਮ ਕਰਦਾ ਕੰਮ ਕਰਦਾ ਕਹਿ ਦਿੰਦਾ ਹੈਗਾ। ਤੇ ਲਓ ਜੀ, ਮੈਂ ਪੀਣੀ ਚਾਹ, ਪਿਉਣੀ ਅੱਖਾਂ 'ਚ ਦਵਾਈ ਤੇ ਫਿਰ ਥੋੜ੍ਹਾ ਕੁ ਚਿਰ ਨਾ ਪੈਣੀ ਆ। ਪੈਣ ਦੇ ਨਾਲ ਅੱਖਾਂ 'ਚ ਖਾਰਸ਼ ਵੀ ਫੇਰ ਹੀ ਹਟੂਗੀ। ਫੇਰ ਮੈਂ ਸਬਜ਼ੀ ਸੁਬਜ਼ੀ ਧਰੂੰਗੀ ਉੱਠ ਕੇ, ਕਿਉਂਕਿ ਬੱਚੇ ਤਾਂ ਆਣੇ 3 ਵਜੇ, ਉਹ ਤੋਂ ਪਹਿਲਾਂ ਸਬਜ਼ੀ ਸੁਬਜ਼ੀ ਬਣਾ ਲਾਂਗੇ ਆਪਾਂ। ਤੇ ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਸਿੱਧਾ ਤੁਹਾਨੂੰ ਜਦੋਂ ਸਬਜ਼ੀ ਬਣਾਉਣ ਲੱਗਾਂਗੇ, ਉਦੋਂ ਮਿਲਦੇ ਹਾਂ। ਜੱਪ, ਜੱਪ ਪੁੱਤਰ ਜੀ, ਸਤਿ ਸ਼੍ਰੀ ਅਕਾਲ। ਪੁੱਤਰ ਜੀ, ਕੀ ਕਰਦੇ ਪਏ ਹੋ? ਸੋਈ ਸੋਈ ਕਰਨ ਲੱਗੇ ਹੋ? ਤੇ ਅੱਜ ਤੁਹਾਡੇ ਦਾਦੂ ਜੀ ਕਿੱਥੇ ਆ? ਗੁਰਦੁਆਰੇ। ਗੁਰਦੁਆਰੇ ਕਾਹਤੇ ਗਏ ਆ? ਤੇ ਗੁਰਦੁਆਰੇ ਕੀ ਕਰਨ ਗਏ ਆ ਪੁੱਤ? ਭੋਗ ਤੇ ਗਏ ਆ? ਅੱਛਾ ਯਾਰ, ਤੈਨੂੰ ਵਾਹਵਾ ਪਤਾ। ਠੀਕ ਹੈ, ਸਿਆਣਾ ਬੱਚਾ ਬਾਈ, ਭੋਗ ਤੇ ਗਿਆ ਅੱਜ ਦਾਦੂ ਇਹਦੇ। ਅੱਛਾ, ਪਾਪਾ ਜੀ ਤੇਰੇ ਡਿਊਟੀ ਗਏ ਹੈ। ਠੀਕ ਹੈ, ਹੁਣ ਤੂੰ ਸੋਈ ਸੋਈ ਕਰਨ ਲੱਗਾ?
ਨਾ।
ਹੋਰ ਕੀ ਕਰੋਗੇ?
ਉੱਠਾ।
ਉੱਠ ਕੇ ਉੱਠੇ ਹੁਣ?
ਉੱਠਾ।
ਹੈਂ?
ਮੈਂ ਉੱਠਾ।
ਮੈਂ ਉੱਠਿਆ, ਠੀਕ ਹੈ। ਕੋਈ ਨਾ ਪੁੱਤ, ਸੋ ਜਾਓ, ਸੋ ਜਾਓ, ਸੋਹਣਾ ਪੁੱਤ। ਪਹਿਲਾਂ ਬਣਾ ਲਓ ਜੀ, ਮੈਂ ਵੀਡੀਓ। ਚਲੋ ਜੀ, ਹੁਣ ਨਾ ਟਾਈਮ ਹੋ ਚੱਲਿਆ 2:45 ਵਜੇ ਦਾ, 3 ਵਜੇ ਆਉਣਗੇ ਬੱਚੇ ਟਿਊਸ਼ਨ ਨੂੰ। ਤੇ ਹੁਣ ਆਪਾਂ ਸਬਜ਼ੀ ਧਰਦੀ ਕੱਟੀ ਪਈ ਆਪਣੀ। ਵਲੌਗ ਹੁਣ ਅਪਲੋਡ ਕਰਕੇ ਆਈ ਹਾਂ, ਪਹਿਲਾਂ ਦਵਾਈ ਲਈ ਛਿੱਕਾਂ ਦੀ, ਰੈਸਟ ਤਾਂ ਮੰਨ ਕੇ ਚਲੋ 10, ਮੰਨ ਕੇ ਚੱਲੋ ਅੱਧਾ ਘੰਟਾ ਮੈਂ ਪੈ ਗਈ, ਨੀਂਦ ਤਾਂ ਨਹੀਂ ਆਈ। ਫਿਰ ਮੈਂ ਫੋਨ ਦਾ ਪਹਿਲਾਂ ਐਡੀਟਿੰਗ ਕੀਤੀ, ਐਡੀਟਿੰਗ ਕਰਕੇ ਵਲੌਗ ਅਪਲੋਡ ਕੀਤਾ 2:30 ਵਜੇ। ਹੁਣ 15 ਮਿੰਟਾਂ ਬਾਅਦ ਵਲੌਗ ਐਡਿਟ ਕਰਕੇ ਹੁਣ ਇੱਧਰ ਆ ਗਈ ਆ। ਹੁਣ ਮੈਂ ਕਿਹਾ ਚੱਲ ਸਬਜ਼ੀ ਧਰਦੀ, ਉਦੋਂ ਬੱਚੇ ਆ ਜਾਣਗੇ, ਫਿਰ ਟਿਊਸ਼ਨ ਪੜ੍ਹਾਵਾਂਗੇ ਆਪਾਂ। ਵੇਖੋ, ਛਿੱਕਾਂ ਦੇ ਨਾਲ ਦਾ ਸਾਰਾ ਸਿਸਟਮ ਹੀ ਹੋਰ ਹੋ ਜਾਂਦਾ, ਅੱਖਾਂ ਦਾ ਬੁਰਾ ਹਾਲ ਹੋ ਜਾਂਦਾ। ਲਓ ਜੀ, ਗਰਮ ਹੋ ਗਿਆ ਤੇਲ। ਚੰਗੀ ਤਰ੍ਹਾਂ ਭੁੰਨ ਲਓ ਪਹਿਲਾਂ। ਲਓ ਜੀ, ਆਲੂ ਗੋਭੀ ਅੱਜ ਆਪਾਂ ਮਿਕਸ ਪਾਵਾਂਗੇ। ਅੱਗੇ ਆਪਾਂ ਗੋਭੀ ਉਬਾਲਦੇ ਹੁੰਦੇ ਆ, ਅੱਜ ਮੈਂ ਗੋਭੀ ਚੈੱਕ ਕਰ ਲਈ ਸੀ, ਬਸ ਸਾਫ਼ ਸੀ ਗੋਭੀ। ਫਿਰ ਮੈਂ ਕਿਹਾ ਐਂ ਬਣਾਵਾਂਗੇ ਅੱਜ ਮਿਕਸ। ਪਹਿਲੀ ਵਾਰ ਬਣਾਉਣ ਲੱਗੇ, ਅੱਗੇ ਮੈਂ ਗੋਭੀ ਉਬਾਲ ਕੇ ਬਣਾਉਂਦੀ ਹੁੰਦੀ ਹਾਂ।
ਚਲੋ ਜੀ, ਟਾਈਮ ਬਹੁਤ ਹੋ ਗਿਆ ਤੇ ਮੇਰਾ ਵਲੌਗ ਅੱਜ ਬਿਲਕੁਲ ਵੀ ਨਹੀਂ ਬਣਿਆ, ਬਿਲਕੁਲ ਵੀ ਨਹੀਂ ਬਣਿਆ। ਮੈਂ ਤਾਂ ਅੰਦਰ ਲਾ ਗਈ ਸੀ ਬੈੱਡ ਵਗੈਰਾ ਸੌਣ ਨੂੰ। ਤੁਹਾਨੂੰ ਦੱਸਿਆ ਅੱਜ ਮੈਂ ਇੱਕ ਲਈ ਸੇਵਲ ਪਿਆ, ਉਹਦੇ ਕਰਕੇ ਨਾ ਨੀਂਦ ਜਿਹੀ ਹੁਣ ਚੜੀ ਜਾਂਦੀ ਬਸ। ਤੇ ਮੇਰੇ ਸੂਟ ਡਾਇਰੈਕਟਲੀ ਹੋ ਕੇ ਆ ਗਏ, ਦਿਖਾਉਂਦੀ ਤੁਹਾਨੂੰ ਮੈਂ। ਟੌਫੀ ਖਾਈ ਜਾਂਦੇ ਆ। ਨਿਕਲ ਜੋ ਇੱਕ ਮਿੰਟ। ਲਓ ਜੀ, ਮੈਂ ਤਾਂ ਨਾ ਤੁਹਾਨੂੰ ਦੱਸਿਆ ਸੁਬਾਹ ਵਿਖਾਏ ਸੀ ਤੁਹਾਨੂੰ। ਇੱਕ ਆਹ ਸੂਟ ਮੇਰਾ ਤੁਸੀਂ ਦੇਖਿਆ ਹੋਊਗਾ, ਉਦਣ ਪਾਇਆ ਸੀ ਮੈਂ, ਮਹਿਰੂਨ ਜਿਹਾ। ਇਹ ਪਿਛਲੇ ਸਾਲ ਬਣਾਇਆ ਸੀ ਮੈਂ। ਇਹ ਵੀ ਡਰਾਈ ਕਲੀਨ ਕਰਾਉਣ ਵਾਲਾ ਸੀ, ਪਾਇਆ ਸੀ ਮੈਂ ਇੱਕ ਦਿਨ ਫੰਕਸ਼ਨ ਤੇ ਪਾਇਆ ਸੀਗਾ। I think function ਸੀ ਨਾ ਸਾਡੇ ਉਦਣ, ਇੰਗੇਜਮੈਂਟ ਪਾਰਟੀ ਦਾ ਫੰਕਸ਼ਨ ਸੀ ਸਾਡੇ ਉਦਣ, ਉਹਦੇ ਪਾਇਆ ਸੀ। ਆਹ ਮੇਰਾ ਕਢਾਈ ਵਾਲਾ, ਇਹ ਵੀ ਡਰਾਈ ਕਲੀਨ ਕਰਾ ਲਿਓ ਹੁਣ ਆਪਾਂ ਅੱਜ ਦੋਨੋਂ। ਕਲੀਨ ਦਾ ਕੰਮ ਵੀ ਨਿਬੜ ਗਿਆ। ਤੋਂ ਡਰੈਸ ਜਿਹੜੀ ਸੀ ਇੱਕ ਕਰਾਉਣ ਵਾਲੀ, ਉਹ ਅੱਜ ਦੇ ਆਂਦੀ ਹਸਬੈਂਡ ਨੇ। ਮਾਰਕੀਟ ਦਾ ਕੰਮ ਇਹਨਾਂ ਨੇ ਨਿਬੇੜਤਾ ਸੀ ਅੱਜ। ਮੈਨੂੰ ਲੱਗਦਾ ਮੈਂ ਵਲੌਗ ਜਮਾ ਹੀ ਨਹੀਂ ਸ਼ੂਟ ਕਰਿਆ ਸ਼ਾਇਦ। ਮੈਨੂੰ ਲੱਗਦਾ ਬਸ ਉਹ ਜਿਹੜੀ ਇੱਧਰ ਦਾ ਮੇਰਾ ਇੱਕ ਤਾਂ ਡਰੈਕਲੀਨ ਵਾਲੇ ਕੱਪੜੇ, ਇੱਕ ਸੀਨ ਵਾਲੇ ਸ਼ਾਲ ਵਗੈਰਾ ਲਿਆਂਦੇ ਸੀ, ਉਹ ਸਾਰਾ ਕੁਛ ਪਿਆ। ਹਸਬੈਂਡ ਆ ਗਏ ਸੀ, ਰੋਟੀ ਖਾਣ ਲੱਗੇ। ਜੱਪ ਬੈਠਾ ਇੱਥੇ ਆ ਕਰੀ ਜਾਂਦਾ। ਜੱਪ ਦੀ ਬੰਦੂਕ ਤਾਂ ਵੇਖੋ ਕਿੱਡੀ ਵੱਡੀ ਪਈ ਆ। ਅਮਾਈਰਾ ਦੇਖੀ ਜਾਂਦਾ। ਤੇ ਆਪਾਂ ਮਿਲਾਂਗੇ ਤੁਹਾਨੂੰ ਇਸ ਤੋਂ ਬਾਅਦ। ਹੋ ਗਿਆ ਵੀਡੀਓ the and ਤਾਂ ਅਜੇ ਹੋਇਆ ਨਹੀਂ, ਟਾਈਮ ਹੋ ਗਿਆ 8 ਵਜੇ ਦਾ। ਤੇ ਹੁਣ ਅਸੀਂ ਬੈਠੇ ਸੀ, ਦੁੱਧ ਪੀ ਜਾਂਦਾ ਜਪਜੋਤ। ਜੱਪ ਇਸ ਟਾਈਮ ਆਪਦੇ ਪਾਪਾ ਕੋਲੋਂ ਦੁੱਧ ਪੀਂਦਾ ਹੁੰਦਾ। ਹੁਣ ਵਲੌਗ ਵੀ ਕੁਛ ਜ਼ਿਆਦਾ ਸ਼ੂਟ ਅਪ ਨਹੀਂ ਹੋਇਆਗਾ। ਕੁਛ ਨਾ ਮੈਂ ਤੁਹਾਨੂੰ ਸਹੀ ਦੱਸਾਂ, ਇੱਕ ਤਾਂ ਮੰਨ ਕੇ ਚੱਲੋ ਵਲੌਗ ਕੁਛ ਲੇਟ ਜ਼ਿਆਦਾ ਸ਼ੁਰੂ ਕੀਤਾ। ਇੱਕ ਨਾ ਪਤਾ ਕੀ, ਜਪਜੋਤ ਮੈਂ ਹੁਣ ਲੇਟ ਹੀ ਨਵਾਉਣੀ ਹੈਗੀ ਆ। ਸਿਰ ਪਿੰਡੇ ਨਹੀਂ, ਪਿੰਡੇ ਨਵਾਏ ਸੀ, ਥੋੜ੍ਹਾ ਲੇਟ ਹੀ ਨਵਾਇਆ ਸੀ। ਬਸ ਇੱਦਾਂ ਹੀ ਹਲਕੇ ਫੁਲਕੇ ਜਿਹੇ ਕੰਮ ਕੁਮ ਕਾਜ ਕਰਦੇ ਨਾ, ਬਸ ਦਿਨ ਲੰਘ ਜਾਂਦਾ। ਤੇ ਕੰਮ ਅੱਗੇ ਕੈਮਰਾ ਚੱਕ ਲੈਣ, ਜੇ ਕੈਮਰਾ ਚੱਕਾਂਗੇ ਕੰਮ ਘੱਟ ਹੁੰਦੇ। ਇਹ ਮੈਂ ਐਕਸਪੀਰੀਅੰਸ ਕਰਿਆ, ਜੇ ਤਾਂ ਕੈਮਰੇ ਚੱਕ ਕੇ ਤੁਸੀਂ ਕੰਮ ਕਰ, ਜਿਹੜਾ ਕੰਮ ਤੁਸੀਂ 10 ਮਿੰਟਾਂ 'ਚ ਕਰਨਾ, ਉਹ ਤੁਹਾਨੂੰ ਘੱਟੋ ਘੱਟ 40 ਮਿੰਟਾਂ 'ਚ ਹੋਊਗਾ ਤੁਹਾਡਾ ਕੰਮ, ਜੇ ਕੈਮਰਾ ਚੱਕਦੇ। ਮੈਨੂੰ ਇੱਦਾਂ ਹੁੰਦਾ, ਮੈਂ ਕਿਹਾ ਚਲੋ ਸਾਰੇ ਕੰਮ ਨਿਬੇੜ ਕੇ ਆਪਾਂ ਕੈਮਰਾ ਚੱਕਾਂਗੇ, ਤੇ ਜਦੋਂ ਕੰਮ ਕਰਕੇ ਕੈਮਰਾ ਚੱਕਦੇ ਆ, ਫਿਰ ਕੋਈ ਕੰਮ ਨਹੀਂ ਹੁੰਦਾ, ਫਿਰ ਵਲੌਗ ਕਾਹਦਾ ਸ਼ੂਟ ਕਰੀਏ? ਇੱਦਾਂ ਸਾਰਾ ਕੁਛ ਸਿਸਟਮ ਇੱਦਾਂ ਖਰਾਬ ਹੋ ਜਾਂਦਾ। ਤੇ ਅੱਜ ਵੀ ਬਸ ਆਪਣਾ ਵਲੌਗ ਮੈਨੂੰ ਲੱਗਦਾ 10 ਮਿੰਟ ਦਾ ਵੀ ਜੇ ਬਣ ਗਿਆ ਤਾਂ ਵੀ ਆਪਾਂ ਅਪਲੋਡ ਕਰ ਦਾਂਗੇ। ਤੇ ਜਮਾਂ ਹੀ ਥੋੜ੍ਹਾ ਬਣਦਾ ਹੈ ਤਾਂ ਚਲੋ ਦੇਖੀ ਜੂ, ਜਿੰਨਾ ਵੀ ਬਣਦਾ ਹੋਇਆ, 5 ਮਿੰਟਾਂ ਦਾ ਵੀ ਬਣਿਆ ਤਾਂ ਆਪਾਂ 5 ਮਿੰਟ ਦਾ ਵੀ ਅਪਲੋਡ ਕਰ ਦਾਂਗੇ। ਬਸ ਮਾਰਨਿੰਗ ਕੁਛ ਨਹੀਂ, ਬਸ ਨਹਾਤੇ ਧੋਤੇ, ਉਹ ਤੋਂ ਬਾਅਦ ਮੈਨੂੰ ਲੱਗਦਾ ਮੈਂ ਸਬਜ਼ੀ ਵਗੈਰਾ ਕੱਟੀ, ਰੈਸਟ ਵਗੈਰਾ ਹੀ ਕੀਤੀ ਬਸ। ਉਹ ਤੋਂ ਬਾਅਦ ਮੈਨੂੰ ਛਿੱਕਾਂ ਲੱਗ ਗਈਆਂ, ਛਿੱਕਾਂ ਨੇ ਮੇਰਾ ਬੁਰਾ ਹਾਲ ਕਰਤਾ ਸੱਚੀ ਦੱਸਾਂ। ਬਸ ਰੋਟੀ ਪਕਾ ਕੇ ਤੇ ਸਬਜ਼ੀ ਵਗੈਰਾ ਬਣਾਈ ਸ਼ਾਮ ਨੂੰ, ਤੇ ਟਿਊਸ਼ਨ ਪੜ੍ਹਾਈ, ਟਿਊਸ਼ਨ ਪੜ੍ਹਾ ਕੇ ਤੇ ਬਸ ਰੋਟੀ ਪਾਣੀ ਜੱਪ ਨੂੰ ਖਵਾਇਆ। ਤੁਹਾਨੂੰ ਬੱਚਾ ਪਤਾ ਹੀ ਆ, ਬੱਚੇ ਵੀ ਨਾ ਕਮ ਸੇ ਕਮ ਅੱਧਾ ਘੰਟੇ ਤੋਂ 40 ਮਿੰਟ ਲਾ ਦਿੰਦਾ ਜੱਪ ਰੋਟੀ ਖਾਂਦਾ, ਹੌਲੀ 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 ਨਾ।
ਐਂ ਕਰਦੇ ਰਾਤ ਨੂੰ ਤਾਂ ਇੱਧਰ ਚੱਲੀ ਜਾਂਦਾ ਪ੍ਰੋਗਰਾਮ।
ਜਲਦੀ ਜਲਦੀ ਪੀਓ ਪੁੱਤ।
ਪੀਣਾ ਇਹਨੇ ਇਸ ਟਾਈਮ ਆਪਦੇ ਪਾਪਾ ਤੋਂ ਹੀ ਹੁੰਦਾ ਦੁੱਧ, ਸੁਬਾਹ ਦਾਦੂ ਤੋਂ ਪੀਣਾ ਹੁੰਦਾ ਤੇ ਦੁਪਹਿਰੇ ਜੇ ਦਾਦੂ ਹੋਣਗੇ ਤਾਂ ਦਾਦੂ ਤੋਂ ਹੀ ਪੀਣਾ, ਜੇ ਨਹੀਂ ਹੈਗੇ ਤਾਂ ਮੈਂ ਜੇ ਠੀਕ ਆ ਤਾਂ ਮੈਂ ਪਿਆ ਦਾਂ, ਜੇ ਮੈਂ ਠੀਕ ਨਹੀਂ ਤਾਂ ਫਿਰ ਮੰਮੀ ਨੇ ਪਿਆਉਣਾ। ਜਮਾਂ ਲਾਸਟ ਤੇ ਵਾਰੀ ਮੰਮੀ ਦੀ ਆਉਂਦੀ ਹੈ ਫਿਰ। ਨਹੀਂ, ਇੱਧਰ ਵੇਖੋ, ਇਸ ਟਾਈਮ ਤਾਂ ਪੱਕਾ ਪਾਪਾ ਕੋਲ। ਐ ਕੰਬਲ ਬਿਨਾਂ ਦੁੱਧ ਨਹੀਂ ਪੀਂਦਾ ਜਪਜੋਤ, ਕੰਬਲ ਬਿਨਾਂ। ਪਹਿਲਾਂ ਕਰੂਗਾ, ਪਹਿਲਾਂ ਮੇਰੀਆਂ ਲੱਤਾਂ ਦੇ ਉੱਤੇ ਕੰਬਲ ਦਿਓ, ਕੰਬਲ ਦੇ ਕੇ ਮੇਰੀ ਸੀਸੀ ਮੂੰਹ 'ਚ ਪਾਓ ਮੇਰੇ। ਹੁਣ ਹੱਸੀ ਜਾਂਦਾ।
ਪੀ ਲਓ, ਪੀ ਲਓ।
ਅੱਥੂ ਨਾ ਜੇ ਪੁੱਤ।
ਮਾੜਾ ਜਿਹਾ ਰਹਿ ਗਿਆ, ਪੀ ਲਓ ਪੁੱਤ। ਬਸ।
ਅੱਥੂ ਨਾ ਜੇ। ਅੱਜ ਨਾ, ਅੱਜ ਜਪਜੋਤ ਨੇ, ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਦੱਸਿਆ, ਜਪਜੋਤ ਨੇ ਸ਼ਾਰਟ ਬਣਵਾਇਆ ਸੀ ਅੱਜ। ਅੱਜ ਮੰਮਾ ਕਹਿੰਦਾ, "ਮੰਮਾ ਵੀਡੀਓ।" ਮੈਂ ਕਿਹਾ, "ਵੀਡੀਓ ਬਣਵਾਉਣੀ ਹੈ?" ਕਹਿੰਦਾ, "ਹਾਂ ਮੰਮਾ, ਮੈਂ ਬਣਵਾਉਣੀ ਹੈ।" ਅੱਜ ਵੀਡੀਓ ਬਣਵਾਈ ਸੀ ਇਹਨੇ ਸ਼ਾਰਟ। ਮੈਂ ਕਿਹਾ, ਚਲੋ ਜੇ ਬਣਵਾ ਲਿਆ ਕਰੂਗਾ ਤਾਂ ਆਪਦੀ ਪਾ ਦਿਆ ਕਰੂਗਾ, ਹਨਾ। ਮੈਂ ਜਪ ਨੂੰ ਕਿਹਾ, "ਜਪ, ਮੈਂ ਤਾਂ ਐਵੇਂ ਤੇਰੇ ਚੈਨਲ ਦਾ ਨਾਮ ਮੈਂ ਕਿਹਾ ਬਦਲ ਕੇ ਤੇ ਆਪਦਾ ਕਰ ਲਿਆ।" ਮੈਂ ਕਿਹਾ, ਤੂੰ ਵਧੀਆ ਹੁਣ ਤਾਂ। ਕਹਿੰਦਾ, ਮੈਂ ਬਣਾਉਣੀ ਹੈ ਵੀਡੀਓ। ਤੇ ਮੈਂ ਕਿਹਾ, ਨਾਲੇ ਮੈਨੂੰ ਖੇਚਲ ਕਰ। ਮੈਂ ਕਿਹਾ, ਹੁਣ ਮੈਨੂੰ ਵੀ ਸਾਰਾ ਟਾਈਮ ਇੱਥੇ ਸਪੈਂਡ ਕਰਨਾ ਪਵੇ ਤੇਰੇ ਚੈਨਲ ਤੇ। ਮੈਂ ਕਿਹਾ, ਚੱਲ ਗਰੋ ਕਰ ਜੂਗਾ। ਪਰ ਮੈਨੂੰ ਕੀ ਪਤਾ ਸੀ, ਮੈਂ ਕਿਹਾ ਤੂੰ ਬਣਾਏਗਾ ਵੀਡੀਓ, ਮੈਂ ਚੈਨਲ ਦਾ ਨੇਮ ਚੇਂਜ ਕਰਤਾ ਸੀ। ਸੋਹਣਾ ਪੁੱਤ ਹੈ ਮੇਰਾ। ਹੇਅਰ ਬੈਂਡ ਲਾਈ ਬੈਠਾ ਹੈਗਾ।
ਚਲੋ, ਚੱਲੀਏ ਅੰਦਰ ਆਪਾਂ।
ਚੱਲੀਏ ਆਪਾਂ। ਤੇ ਚਲੋ ਜੀ, ਹੁਣ ਚੱਲਦੇ ਆਪਾਂ ਅੰਦਰ। ਟਾਈਮ ਤੁਹਾਡੇ ਸਾਹਮਣੇ ਆ, ਦੇਖੋ 8 ਵੱਜ ਗਏ। ਤੇ ਹੁਣ ਬਸ ਆਪਾਂ ਰੋਟੀ ਪਾਣੀ ਖਾ ਲਿਆ ਸੀ, ਦੁੱਧ ਵੀ ਜਪ ਨੇ ਪੀ ਲਿਆ ਹੈਗਾ। ਤੇ ਹੁਣ ਆਪਾਂ ਨਾ ਫੋਨ ਨੂੰ ਥੋੜ੍ਹਾ ਸਕਰੋਲ ਕਰਾਂਗੇ। ਉਸ ਤੋਂ ਬਾਅਦ ਮੈਂ ਅੱਜ ਸਗੋਂ ਦੁਪਹਿਰੇ ਦਵਾਈ ਲਈ ਸੀ ਤੇ ਮੈਨੂੰ ਨਾ ਨੀਂਦ ਆਉਂਦੀ ਸੀ, ਉਦੋਂ ਮੈਂ ਸੁੱਤੀ ਨਹੀਂ ਗੀ। ਤੇ ਫਿਰ ਟਿਊਸ਼ਨ ਵਗੈਰਾ ਪੜ੍ਹਾਉਣੀ ਸੀ, ਸੁੱਤੀ ਨਹੀਂ। ਤੇ ਹੁਣ ਮੈਂ ਸਦੇਹ ਹੀ ਸੌਣ ਦੀ, 9 ਵਜੇ ਤੱਕ ਸੌਣ ਦੀ ਕੋਸ਼ਿਸ਼ ਕਰੂੰਗੀ ਅੱਜ ਮੈਂ। ਜੇ ਤਾਂ 9 ਵਜੇ ਤੱਕ ਸੌਂ ਗਈ ਫਿਰ ਤਾਂ ਬੱਲੇ ਬੱਲੇ, ਸੁਬਾਹ ਸਦੇਹਾਂ ਉੱਠਿਆ ਜਾਂਦਾ ਫਿਰ। ਹੁਣ ਤਾਂ 6 ਵੱਜ ਜਾਂਦੇ, ਹੁਣ ਸੁਬਾਹ ਸੁਬਾਹ ਠੰਡ ਹੁੰਦੀ ਵੀ, ਹੁਣ ਨਹੀਂ ਮੈਂ ਬਾਹਲੀ ਸਦੇਹਾਂ ਉੱਠਦੀ। ਬਾਹਲੀ ਸਦੇਹਾਂ ਉੱਠ ਕੇ ਕਰਨਾ ਕੀ ਹੁੰਦਾ ਕੰਮ ਤਾਂ ਸਾਰੇ। ਅੱਗੇ ਤਾਂ ਉੱਠਣਾ ਪੈਂਦਾ ਹੁੰਦਾ ਸੀ, ਇੱਕ ਤਾਂ ਤਾਜ਼ੀ ਸਬਜ਼ੀ ਬਣਾਉਣੀ ਪੈਂਦੀ ਸੀ, ਕਟਿੰਗ ਕਰਨੀ ਸਬਜ਼ੀ ਨਾ ਉਹ। ਚਲੋ ਜੀ, ਆਹ ਹੁਣ ਮੇਰੇ ਨੇਲ ਪੇਂਟ ਵੀ ਉਤਾਰਾਂਗੇ ਆਪਾਂ। ਵਿਆਹ ਵੀ ਜਾਣਾ ਹੈਗਾ, ਵਿਆਹ ਆਪਾਂ ਜਾਣਾ ਹੈਗਾ, I think mummy ਵਿਆਹ ਅਸੀਂ ਸ਼ਾਇਦ 29 ਨੂੰ ਜਾਣਾ। ਮੰਮੀ, ਆਪਾਂ 29 ਨੂੰ ਜਾਣਾ ਨਾ ਵਿਆਹ? ਤੇ ਲਓ ਜੀ, ਆਪਾਂ ਨੂੰ ਆ ਗਿਆ ਵਿਆਹ। ਵੈਸੇ ਤਾਂ ਵਿਆਹ ਆਪਣਾ ਸਟਾਰਟ ਹੈਗਾ 28 ਨੂੰ ਵੀ, ਆਪਾਂ ਨੂੰ ਸੱਦਿਆ ਤਾਂ ਮਤਲਬ ਆਪਾਂ ਜਾਗੋ ਤੇ ਵੀ ਸੱਦਿਆ, ਪਰ ਆਪਾਂ ਜਾਗੋ ਤੇ ਨਹੀਂ ਜਾ, ਦੂਰ ਕਰਕੇ ਨਾ ਸਾਡੇ ਤੋਂ ਹਮੇਸ਼ਾ ਹੀ ਆਲਵੇਜ਼ ਹੀ ਸਾਨੂੰ ਨਾ ਵਿਆਹ ਦੀ ਜਾਗੋ ਦਾ ਇਨਵੀਟੇਸ਼ਨ ਵੀ ਆਉਂਦਾ ਤੇ ਵਿਆਹ ਦਾ ਵੀ ਆਉਂਦਾ ਹੁੰਦਾ, ਤੇ ਫਿਰ ਅਸੀਂ ਜਾਗੋ ਤੇ ਨਹੀਂ ਜਾਂਦੇ ਹੁੰਦੇ, ਕਿਉਂਕਿ ਹਰੇਕ ਜਾਗੋ ਤੇ ਨਹੀਂ ਜਾਇਆ ਜਾਂਦਾ, ਕਿਉਂਕਿ ਇੱਕ ਨਾ ਦੂਰ ਦੀਆਂ ਸਾਰੀਆਂ ਰਿਸ਼ਤੇਦਾਰੀਆਂ ਹੋਣ ਕਰਕੇ ਨਹੀਂ ਜਾਇਆ ਜਾਂਦਾ। ਘਰੇ ਪਸ਼ੂ ਹੋਣ ਕਰਕੇ ਜੇ ਹੁਣ ਆਪਾਂ ਚਲੇ ਵੀ ਜਾਂਦੇ ਚਲੋ ਜਾਗੋ ਤੇ, ਫਿਰ ਵਾਪਸ ਨਹੀਂ ਆਇਆ ਜਾਂਦਾ, ਫਿਰ ਧਾਰਾਂ ਦਾ ਔਖਾ ਹੋ ਜਾਂਦਾ ਕੰਮ। ਸੋ ਇਸ ਕਰਕੇ ਅਸੀਂ ਕਦੇ ਵੀ ਜਾਗੋ ਤੇ ਪ੍ਰੋਗਰਾਮ ਤੇ ਕਦੇ ਨਹੀਂ ਗਏ ਸੀ ਦੂਰ। ਜੇ ਨੇੜੇ, ਜਿਵੇਂ ਹੁਣ ਉੱਦਣ ਗਏ ਸੀ, ਉਹ ਆਪਣੇ ਇੱਥੇ ਨੇੜੇ ਹੀ ਸੀਗਾ, ਕੋਠਿਆਂ ਜਿਹਾਂ 'ਚ ਸੀ, ਮਾਸੀ ਕੇ ਕੋਠਿਆਂ 'ਚ ਹੀ ਸੀ ਵਿਆਹ ਉਹ ਤਾਂ। ਫਿਰ ਇਸ ਕਰਕੇ ਆਪਾਂ ਚੱਲ ਗਏ ਸੀ, 2 ਘੰਟੇ ਲਾਏ ਸੀ। ਪਰ ਅਸੀਂ ਦੂਰ ਦੀ ਜਾ ਮੰਨ ਕੇ ਚੱਲੋ ਕਦੇ ਨਹੀਂ ਗਏ। ਜੇ ਕਦੇ ਦੂਰ ਦੇ ਸਾਨੂੰ ਜਾਣਾ ਵੀ ਪੈ ਜਾਏ ਨਾ, ਤੇ ਫਿਰ ਸਾਨੂੰ ਮੰਮੀ, ਇੱਕ ਮੰਮੀ ਫਿਰ ਘਰੇ ਰਹੂਗੀ ਸਾਡੇ, ਐਂ ਹੁੰਦਾ ਫਿਰ। ਪਰ ਹੁਣ ਮੰਨ ਕੇ ਚੱਲੋ ਅਸੀਂ ਜਾਣਾ ਹੈਗਾ ਵਿਆਹ 29 ਤਰੀਕ ਨੂੰ, ਸਿੱਧਾ ਮੰਨ ਕੇ ਚੱਲੋ ਘਰੇ ਪ੍ਰੋਗਰਾਮ ਹੀ ਆ, ਮਤਲਬ ਪਾਰਟੀ ਘਰੇ ਆ, ਵਿਆਹ ਕੇ ਲਿਆਉਣਗੇ ਮੁੰਡੇ ਨੂੰ।
ਉਹ ਆਪਾਂ ਵਿਆਹ ਤੇ ਜਾਣਾ ਹੈਗਾ 29 ਤਰੀਕ ਨੂੰ, ਮੇਰੇ ਅਕੋਰਡਿੰਗ ਤਾਂ 29 ਆ। ਤੇ ਚਲੋ ਜੀ, ਆਪਾਂ ਚੱਲਾਂਗੇ, 29 ਦੀ ਤਿਆਰੀ ਕਰਦੇ ਹਾਂ ਵਿਆਹ ਦੀ ਤੇ ਵਿਆਹ ਤੇ ਚੱਲਾਂਗੇ। ਜੀ ਵਾਸੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਮਿਲਾਂਗੇ, ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਬਾਕੀ ਇੱਕ ਦਿਨ ਨਾ ਮੈਂ ਸੈਪਰੇਟ ਵਲੌਗ ਬਣਾਉਣਾ ਕਿਸੇ ਟੌਪਿਕ ਤੇ, ਉਹ ਟੌਪਿਕ ਵੀ ਤੁਹਾਨੂੰ ਮੈਨੂੰ ਲੱਗਦਾ ਇੱਕ ਦਿਨ ਕਾਫੀ ਮਹੀਨਾ ਮਹੀਨਾ ਪਹਿਲਾਂ ਹੋ ਗਿਆ ਸ਼ਾਇਦ, ਉਹ ਟੌਪਿਕ ਤੇ ਮਾੜੀ ਜਿਹੀ ਚਰਚਾ ਕੀਤੀ ਸੀ ਸ਼ਾਇਦ। ਤੇ ਚਲੋ ਜੀ, ਹੁਣ ਆਪਾਂ ਫਿਰ ਕਰਾਂਗੇ ਗੱਲਾਂ ਬਾਤਾਂ। ਹੁਣ ਮੇਰੇ ਨਾ ਅੱਖਾਂ ਦੇ ਵਿੱਚ ਮੈਂ ਪਾਉਂਦੀ ਹਾਂ ਦਵਾਈ, ਛਿੱਕਾਂ ਲੱਗਣ ਕਰਕੇ ਨਾ ਦੁਪਹਿਰੇ ਊਂ ਤਾਂ ਸੈੱਟ ਹੋ ਗਈ ਸੀ ਦਵਾਈ ਤੋਂ ਬਾਅਦ, ਤੇ ਪਰ ਨਾ ਖਾਰਸ਼ ਜਿਹੀ ਪਤਾ ਨਹੀਂ ਕਾਹਤੋਂ ਹੋਣ ਲੱਗ ਗਈ ਹੈਗੀ। ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਜੇਕਰ ਕੋਈ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਕੋਸ਼ਿਸ਼ ਕਰਦੇ ਹੁੰਦੇ ਆ ਤਾਂ ਵਧੀਆ ਤੋਂ ਵਧੀਆ ਵਲੌਗ ਰੈਡੀ ਕਰ ਸਕੇ। ਤੇ ਬਾਕੀ ਵਲੌਗ ਦੇ ਵਿੱਚ ਉਹੀ ਕੁਝ ਹੋਊਗਾ ਜਿਹੜਾ ਆਪਾਂ ਡੇਲੀ ਲਾਈਫ ਦੇ ਵਿੱਚ ਕਰਦੇ ਪਏ ਹਨਾ, ਕੁਝ ਸਪੈਸ਼ਲ ਤਾਂ ਨਹੀਂ। ਜੇ ਆਪਾਂ ਮਾਰਕੀਟ ਜਾਵਾਂਗੇ ਤਾਂ ਮਾਰਕੀਟ ਦੀ ਵੀਡੀਓ ਆਊਗੀ, ਜੇ ਕਿਤੇ ਮੈਰਿਜ ਪਾਰਟੀ ਤੇ ਜਾਵਾਂਗੇ ਤਾਂ ਉਹਦੀ ਵੀਡੀਓ ਆਊਗੀ। ਸੋ ਡੇਲੀ ਲਾਈਫ ਦਾ ਮੀਨਸ ਇਹ ਹੁੰਦਾ ਕਿ ਆਪਾਂ ਡੇਲੀ ਲਾਈਫ ਦੇ ਵਿੱਚ ਰੋਜ਼ਾਨਾ ਦੇ ਵਿੱਚ ਕੀ ਕੁਝ ਕਰ ਰਹੇ ਹਾਂ ਨਾ, ਆਪਾਂ ਉਹੀ ਤੁਹਾਡੇ ਨਾਲ ਐਕਸਪੀਰੀਅੰਸ ਆਪਦਾ ਸ਼ੇਅਰ ਕਰਦੇ ਹਾਂ ਨਾ, ਆਪਣੀ ਲਾਈਫ ਦਾ ਸਾਰਾ ਪਾਰਟ ਸ਼ੇਅਰ ਕਰਦੇ ਹਾਂ। Bye bye.